सर, जो ये सेमिनार हो किस संबंध में हुआ सर?
ਜਿਹੜੇ ਕਿ ਸੈਮੀਨਾਰ ਜੁਵੇਨਾਈਲ ਜਸਟਿਸ ਐਕਟ ਅਤੇ ਜਿਹੜੇ ਪੋਕਸੋ ਐਕਟ ਦੇ ਅ, ਜਿਹੜੇ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਜਿਹੜੇ ਪ੍ਰੋਸੀਜਰ ਹੈਗੇ, ਅ, ਉਹਦੇ ਸੰਬੰਧ ਦੇ ਵਿੱਚ ਜਲੰਧਰ ਰੇਂਜ ਅਤੇ ਜਲੰਧਰ ਪੁਲਿਸ ਕਮਿਸ਼ਨਰੇਟ ਦੀ ਜਿਹੜੀ ਅ, ਪੁਲਿਸ ਟੀਮ, ਆਈਓ, ਐਸਐਚਓ ਔਰ ਗਸ਼ਤ ਅਫਸਰ ਸਾਹਿਬਾਨਾਂ ਦਾ ਐਕਸਪਰਟਸ ਦੇ ਨਾਲ ਇੱਕ ਇੰਟਰੈਕਸ਼ਨ ਕਮ ਟ੍ਰੇਨਿੰਗ ਸੈਸ਼ਨ ਜਿਹੜਾ ਹੈਗਾ, ਅਸੀਂ ਦੋ ਦਿਨ ਦਾ ਆਰਗੇਨਾਈਜ਼ ਕਰਵਾ ਰਹੇ ਹੈਗੇ, ਜਿਹਦੇ 'ਚ ਅ, ਵੱਖ-ਵੱਖ ਥਾਵਾਂ ਤੇ ਜਿਹੜੇ ਇਹਦੀ ਐਕਸਪਰਟਸ ਜਿਹੜੇ ਆਏ ਹੈਗੇ ਐਂਡ ਐਨ ਜੀ ਓਸ ਵੀ ਇਹਦੇ 'ਚ ਇਨਵੋਲਵ ਹੈਗੇ ਐਂਡ ਉਹ ਅ, ਇਹਨਾਂ ਤੇ ਜਿਹੜੇ ਸਾਡੇ ਜਿਹੜੇ ਆਈਓ ਸਾਹਿਬਾਨ ਹੈ ਔਰ ਅ, ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਨਾਲ ਇੰਟਰੈਕਟ ਕਰਨਗੇ। ਅ, ਉਹ ਉਹ ਵੀ ਅ, ਜਿਹੜੀ ਹੈਗੀ ਐਕਟ ਦੀ ਜਿਹੜੀ ਵੀ ਅ, ਹੈਗੀ ਕੰਟੀਨਿਊਏਸ਼ਨ ਚ ਜਿਹੜੇ ਨਏ ਨਏ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਐਗਜ਼ਿਸਟਿੰਗ ਪ੍ਰੋਵੀਜ਼ਨ ਚ ਕੀ ਡਿਵੈਲਪਮੈਂਟ ਹੋ ਰਹੇ ਹੈਗੇ, ਉਹ ਸਾਰਿਆਂ ਦੇ ਬਾਰੇ ਜਿਹੜੀ ਹੈਗੀ ਇੱਕ ਡਿਸਕਸ਼ਨ ਕਮ ਇੰਟਰੈਕਟਿਵ ਜਿਹੜਾ ਸੈਸ਼ਨ ਹੈ ਦੋ ਦਿਨ ਦਾ, ਉਹ ਅ, ਅਸੀਂ ਸ਼ੁਰੂ ਕਰਾਇਆ ਹੈਗਾ। ਐਂਡ ਇਹਦੇ ਚ ਅ, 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 ਜੋ ਅ, ਬਹੁਤ ਸਾਰੇ ਅ, ਜਿਹੜੇ ਹੈਗੇ ਮੁੱਦੇ ਮੁੱਦੇ ਹੈਗੇ, ਸਬਜੈਕਟ ਹੈਗੇ, ਉਹ ਡਿਸਕਸ ਹੋਣੇ ਹੈਗੇ।